ਜਿਹੜੇ ਬੰਦਿਆਂ ਤੋਂ ਇੱਕ ਐਡਾਕ ਟ੍ਰੈਕ ਦੀ ਰੇਲਵੇ ਦੀ ਜ਼ਮੀਨ ਨਹੀਂ ਲੈ ਹੁੰਦੀ ਜਿਹੜੇ ਬੰਦਿਆਂ ਤੋਂ ਹਾਈਵੇ ਸੜਕ ਦੀ ਉਹ ਨਹਿਰ ਪਾ ਤੁਸੀਂ ਤੁਸੀਂ ਸੋਚ ਸਕਦੇ ਹੋ ਵੀ ਇਹ ਨਹਿਰ ਆ ਜਿਹੜੀ ਇਹ ਸਰਕਾਰ ਜਿਹੜੀ ਉਹ ਚਲਾ ਸਕਦੀ ਹੈ ਨਾ ਮੰਮਤੇ ਸਿਰਫ ਉਹ ਗਿੱਦੜਵਾਹ ਦੀ ਇਲੈਕਸ਼ਨ ਨੂੰ ਦੇਖ ਕੇ ਹੋਏ ਇਹ ਸਾਰਾ ਜਿਹੜਾ ਏ ਡਰਾਮਾ ਏ ਉਹ ਖਤਮ ਜਦੋਂ ਬਣ ਗਈ ਉਦੋਂ ਉਦੋਂ ਬਾਅਦ ਪੁੱਛ ਲੈ ਫਿਰ ਉਹਨਾਂ ਨੂੰ ਹੋਰ ਕੀ ਕਰੀਏ 2500 ਕਿਉਂ ਸਿੱਕ ਪਾਣੀ ਜਾਊਗਾ 151 ਕਿਲੋਮੀਟਰ ਲੰਬਾਈ ਹੈ 521 ਮੋਗੇ ਹੋਣਗੇ 12.5 ਫੁੱਟ ਡੰਗਾਈ ਹੈ 50 50 ਫੁੱਟ ਚੌੜੀ ਹੈ ਬਿਲਕੁਲ ਤੋਂ ਚੱਲ ਕੇ ਨਾ ਇਸ ਆਪਣਾ ਹਰੀਕੇਪਤਨ ਤੋਂ ਬਿਲਕੁਲ ਰਾਜਸਥਾਨ ਦੇ ਬਾਰਡਰ ਦੇ ਜਗ੍ਹਾ ਖਤਮ ਹੋ ਜੂਗੀ ਮਤਲਬ ਨਾਮ ਹੈ ਮਾਲਵਾ ਨਹਿਰ ਇਹ ਤਾਂ ਪਹਿਲਾਂ ਵੀ ਕਹਿੰਦੇ ਸੀ ਬਿਜਲੀ ਫਰੀ ਨਹੀਂ ਹੋ ਸਕਦੀ ਹੋਈ ਨਹੀਂ ਫਿਰ ਇਹ ਤਾਂ ਕਹਿੰਦੇ ਸੀ ਨੌਕਰੀਆਂ ਦੇ ਸਕਦੇ 43 ਹਜ਼ਾਰ ਦਿੱਤੀਆਂ ਨਹੀਂ ਫਿਰ ਇਹ ਤਾਂ ਕਹਿੰਦੇ ਸੀ ਕਿ ਐ ਕਿਵੇਂ ਕਰ ਦੋਗੇ ਤੁਸੀਂ ਕਿ ਟੋਲ ਪਲਾਜ ਬਿਵੇਂ ਬੰਦ ਕਰ ਦੋਗੇ 17 ਟੋਲ ਪਲਾਜ ਬੰਦ ਕਰ ਦੋਗੇ ਇਕਾ ਜਿਹੜਾ ਇੱਥੇ ਆ ਹੁਣ ਕੀ ਇਹਦਾ ਨਾਮ ਮਲੇ ਕੋਲਾ ਰੋਡ ਮਲੇ ਕੋਲਾ ਤੇ ਅਮਰਗੜ ਦੇ ਵਿਚਣ ਪੰਜ ਤਰੀਕ ਨੂੰ ਬੰਦ ਹੋ ਰਿਹਾ ਸੋ ਅਸੀਂ ਨਹੀਂ ਕੋਈ ਐਕਸਟੈਂਸ਼ਨ ਸਲੂਸ਼ਨ ਦੇਣੀ ਹਾਂ ਉਹਨਾਂ ਦਾ ਬੋਲਣਾ ਕੰਮ ਹੈ ਪਰ ਜਿਹੜਾ ਕੰਮ ਹੋ ਗਿਆ ਆਜ਼ਾਦੀ ਤੋਂ ਬਾਅਦ ਐਲੀਵਾਰ ਨਹਿਰ ਬਣ ਰਹੀ ਹੈ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਨਹਿਰ ਬਣ ਰਹੀ ਹੈ ਮੈਨੂੰ ਪੱਤਰਕਾਰਾਂ ਨੇ ਪੁੱਛਿਆ ਪਹਿਲਾਂ ਕਿਉਂ ਨਹੀਂ ਕਿਸੇ ਨੇ ਸੋਚਿਆ ਮੈਂ ਕਿਹਾ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਖਤਮ ਹੁੰਦੀਆਂ ਹੁਣ ਉਹਨਾਂ ਨੂੰ ਮੋਗਿਆਂ ਦਾ ਦਰਦ ਕੀ ਪਤਾ ਹੈ ਮੁਗਿਆਂ ਦਰ ਤਾਂ ਉਹਨਾਂ ਨੂੰ ਪਤਾ ਹੋਊਗਾ ਜਿਹੜੇ ਅੱਧੇ ਅੱਧੇ ਇੰਚ ਪਿੱਛੇ ਵੀ ਲੜਾਈਆਂ ਹੋ ਜਾਂਦੀਆਂ ਨੇ ਇੱਕ ਇੱਕ ਮਿੰਟ ਪਿੱਛੇ ਵੀ ਲੜਾਈਆਂ ਹੋ ਜਾਂਦੀਆਂ ਨੇ ਪਾਣੀ ਪਿੱਛੇ ਨਾ ਸੋ ਸੋ ਅਸੀਂ ਸਾਡਾ ਪਾਣੀ ਹੈ ਅਸੀਂ ਆਪਣੇ ਪਾਣੀ ਨੂੰ ਕਿਉਂ ਨਾ ਇਸਤੇਮਾਲ ਕਰੀਏ 2 ਲੱਖ ਏਕੜ ਜਿਹੜੀ ਜ਼ਮੀਨ ਹੈ ਉਹਨੂੰ ਸਿੰਚਾਈ ਦਾ ਪਾਣੀ ਮਿਲੂਗਾ ਇਧਰਲੇ ਪਾਸੇ ਮਾਲਵਾ ਨਹਿਰ ਉਹ ਜੂ ਵਿਚਾਲੇ ਹੈਗੀ ਹੈ ਗੰਗ ਕਨਾਲ ਇੰਦਰਾ ਗਾਂਧੀ ਕਨਾਲ ਵੀ ਕਹਿੰਦੇ ਨੇ ਜਿਹੜੀ ਕਿ ਰਾਸਤਾ ਨੂੰ ਜਾਂਦੀ ਹੈ ਉਹਦੇ ਚ ਤਾਂ ਬੱਕਰੀ ਵੀ ਪਾਣੀ ਨਹੀਂ ਪੀ ਸਕਦੀ ਉਜਰਨੀ ਕਸਾਤਾ ਕੁਛ ਪਰਲੇ ਪਾਸੇ ਫੇਰ ਆਪਣੀ ਸਰੰਦ ਫੀਡਰ ਕਹਿੰਦੇ ਉਹ ਚ 5000 ਕਿਉਂ ਸੀਕ ਜਾਂਦਾ ਉਹਦੇ ਚ ਜੋ ਕਲੌਸ ਕਰਦੇ ਪੰਪਾਂ ਨਾਲ ਚੱਕ ਕੇ ਇਧਰਲੇ ਪਾਸੇ ਪਾਣੀ ਸੁੱਟਦੇ ਆ ਉਹ ਬਿਜਲੀ ਬਚੂਗੀ ਨਾਲੇ ਪਰਲੇ ਪਾਸੇ ਵਾਲਾ ਪਾਣੀ ਪਰਲੇ ਪਾਸੇ ਫਾਜ਼ਲ ਕਾਲੇ ਪਾਸੇ ਵਰਤਾ ਜਾਊਗਾ ਇਧਰਲੇ ਪਾਸੇ ਇਧਰਲੇ ਪਾਸੇ ਵਰਤਾ ਜਾਊਗਾ ਤੇ ਬਾਕੀ ਕਿਸੇ ਦੇ ਕਹਿਣ ਨਾਲ ਇਹ ਬੰਦ ਨਹੀਂ ਹੋਣੀ ਤੇ ਬਾਣੀ ਜਾਣੀ ਹੈ ਅਸੀਂ ਕੰਮ ਉਹੀ ਕਰਦੇ ਆ ਜਿਹੜਾ ਕਰ ਸਕਦੇ ਆ ਜਿਹੜਾ ਨਹੀਂ ਕਰ ਸਕਦੇ ਵਜਾ ਬਜਟ ਹੈ ਨਹੀਂ ਮੈਂ ਕਿਵੇਂ ਕਰ ਸਕਦਾ ਜੇ ਬਜਟ ਹੀ ਹੈ ਨਹੀਂ ਸੋ ਇਸ ਕਰਕੇ ਇਸ ਨਹਿਰ ਦਾ ਪਲੈਨਿੰਗ ਜਿਹੜੀ ਹੈ ਪ੍ਰੋਪਰ ਹੋ ਗਈ ਹੈ ਹੁਣ ਗਿਣਤੀ ਮਿੰਟਾਂ ਚੱਲ ਰਹੀ ਹੈ ਕੁਝ ਜ਼ਮੀਨ ਰਾਜਸਥਾਨ ਤੋਂ ਵੀ ਲੈਣੀ ਪੈਣੀ ਕਿਉਂਕਿ ਉਹਨਾਂ ਨੇ ਇਨਕੁਆਇਰ ਕੀਤੀ ਹੋਈ ਉਸ ਵੇਲੇ ਜਦੋਂ ਆਬਦੀ ਬਨਾਹ ਬਣਾਉਣੀ ਸੀ ਜਿਹੜਾ ਸਾਡਾ ਕਲਚਰ ਜਿਹਦੇ ਵਿੱਚ ਫੁਲਕਾਰੀਆਂ ਦਰੀਆਂ ਤੇ ਕੱਚੀ ਕਹਾਣੀ ਦਾ ਤੇਲ ਹੋ ਗਿਆ ਚੱਪਲਾ ਸਾਬਣ ਪਹਿਲਾਂ ਅਸੀਂ ਰਿੰਡ ਤੋਂ ਸਾਬਣ ਬਣਾਉਂਦੇ ਸੀ ਹਨਾ ਉਹ ਚੀਜ਼ਾਂ ਖਤਮ ਹੋ ਗਈਆਂ ਸੀ ਤੇ ਸਾਡੀਆਂ ਲੇਡੀਜ਼ ਕੋਲ ਸਕਿੱਲ ਹੈ ਵਾ ਸੋ ਅਸੀਂ ਹੁਣ ਸ਼ੁਰੂ ਕੀਤਾ ਸੀ ਅਸੀਂ ਸਰਕਾਰੀ ਸਕੂਲਾਂ ਦੀਆਂ ਵਰਦੀਆਂ ਅਕਾਲਗੜ੍ਹ ਤੋਂ ਤੇ ਉਸ ਤੋਂ ਬਾਅਦ ਮੈਨੂੰ ਵਧਾ ਲਿਆ ਤਾਂ ਸਾਡੇ ਕੋਲ ਪ੍ਰਾਈਵੇਟ ਸਕੂਲਾਂ ਦੀਆਂ ਵੀ ਹੁਣ ਸਾਡੇ ਕੋਲੇ 25 ਦੇ ਲਗਭਗ ਪ੍ਰਾਈਵੇਟ ਸਕੂਲਾਂ ਦੀਆਂ ਵਰਦੀਆਂ ਦੇ ਆਰਡਰ ਨੇ ਹੁਣ ਅਸੀਂ ਪੁਲਿਸ ਦੀ ਵਰਦੀ ਵੀ ਉਹਨਾਂ ਨੂੰ ਦੇਤੀ ਠੀਕ ਹੈ ਨਾ ਇੱਕ ਪਹਿਲਾਂ ਸੰਗਰੂਰ 'ਚ ਕਰਕੇ ਦੇਖਿਆ ਸੀਗਾ ਪਾਇਲਟ ਕਾਮਯਾਬ ਰਿਹਾ ਤਾਂ ਹੁਣ ਸਾਰੇ ਜ਼ਿਲ੍ਹਿਆਂ 'ਚ 50 ਪੁਲਿਸ ਦੀਆਂ ਸਾਰੀਆਂ ਵਰਦੀਆਂ ਇਸ ਵਕਤ ਜਿਸ ਵੇਲੇ ਆਪਾਂ ਗੱਲ ਕਰ ਰਹੇ ਹਾਂ ਇਸ ਵਕਤ ਵੀ ਮਸ਼ੀਨਾਂ ਚੱਲ ਰਹੀਆਂ ਹੋਣਗੀਆਂ ਤੇ ਪੁਲਿਸ ਦੀਆਂ ਸਾਰੀਆਂ ਵਰਦੀਆਂ ਜਿਹੜੀਆਂ ਨੇ ਪਹਿਲਾਂ ਇਧਰ ਉਧਰ ਨੂੰ ਕਿਦੋਂ ਕਰਾਉਂਦੇ ਸੀ ਅਸੀਂ ਆਪਣੇ ਪਿੰਡਾਂ ਦੇ ਵਿੱਚ ਲੇਡੀਜ਼ ਤੋਂ ਸਲਵਾ ਰਹੇ ਹਾਂ ਮੈਂ ਇਹ ਚਾਹਨਾ ਮੇਰੀ ਇਹ ਸੋਚ ਹੈ ਕਿ ਜਿਸ ਵੇਲੇ ਖੇਤ ਮਜ਼ਦੂਰ ਘਰ ਆਵੇ ਜਾਂ ਕਿਸਾਨ ਖੇਤੋਂ ਘਰ ਆਵੇ ਜਾਂ ਕੋਈ ਮੁਲਾਜ਼ਮ ਆਪਣੇ ਦਫ਼ਤਰ ਚੋਂ ਘਰ ਆਵੇ ਤਾਂ ਉਹਦੇ ਆਉਂਦਿਆਂ ਤੱਕ ਉਹਦੀ ਉਹਦੇ ਘਰੇ ਉਹਦੀ ਉਹਦੀ ਘਰ ਵਾਲੀ ਜਾਂ ਉਹਦੀ ਮਾਂ ਜਾਂ ਉਹਦੀ ਭੈਣ ਘਟੋ ਘਟ 2000 ਰੁਪਿਆ ਇੱਕ ਦਿਨ ਦਾ ਉਹ ਕਮਾ ਕੇ ਬੈਠੀ ਹੋਵੇ ਤੇ ਇਹਦੇ ਨਾਲ ਫਿਰ ਕਬੀਲਦਾਰੀ ਜਿਹੜੀ ਹੈ ਉਹ ਲੀਤੇ ਰਹਿੰਦੀ ਹੈ ਚਾਈਨਾ ਦੀ ਜੇ ਆਪਾਂ ਗੱਲ ਕਰਦੇ ਹਾਂ ਨਾ ਤਾਂ ਚਾਈਨਾ ਦੇ ਵਿੱਚ ਪਿੰਡਾਂ ਦੇ ਵਿੱਚ ਕੋਈ ਲੇਡੀਜ਼ ਹੈ ਜਿਹੜੇ ਨੇ ਉਹ ਬੇਲੀਆਂ ਨਹੀਂ ਹੈਗੇ ਕੋਈ ਮਿੱਕੀ ਮਾਊਸ ਬਣਾ ਰਹੇ ਹੈ ਕੋਈ ਬਾਰਬੀ ਡਾਲ ਬਣਾ ਰਹੇ ਹੈ ਖੜਾਉਣੇ ਬਣਾ ਰਹੇ ਹੈ ਹੋਰ ਬਹੁਤ ਸਾਰਾ ਸਮਾਨ ਜਿੰਨਾ ਜਿਹੜਾ ਚਾਈਨਾ ਤੋਂ ਬਣਦਾ ਸੋ ਇਸੇ ਕਰਕੇ ਇਸ ਅਮਿਸ਼ਨ ਸਾਡਾ ਇਹ ਸੀਗਾ ਪਹਿਲ ਦਾ ਕਿ ਪਹਿਲਦਾ ਅਸੀਂ ਮਾਰਟ ਵੀ ਲਾਉਣੀ ਕਿ ਸੜਕ ਤੇ ਨਾ ਮਹੀਨੇ ਚ ਦੋ ਵਾਰ ਉਹਨੂੰ ਵੀਕਤਾ ਕੇ ਲੋਕ ਖਰੀਦ ਕੇ ਲੈ ਕੇ ਜਾਂਦੇ ਹਾਂ। ਹਾਂ ਮੈਨੂੰ ਨਹੀਂ ਲੱਗਦਾ ਕਿ ਘੰਟਾ ਜਾਂ 2 ਘੰਟੇ ਉਹ ਚੱਲਦਾ ਹੋਊਗਾ 2 ਘੰਟੇ ਜੀ ਲੋਕ ਜਿਹਨੇ ਕਿਉਂਕਿ ਅੱਜ ਕੱਲ੍ਹ ਆਰਗੈਨਿਕ ਚੀਜ਼ਾਂ ਕਿੱਥੇ ਮਿਲਦੀਆਂ ਨੇ। ਸੋ ਇਹਨੂੰ ਅਸੀਂ ਹੋਰ ਨਵੇਂ ਪ੍ਰਜਾਏ ਹੋਰ ਵੀ ਸਮਾਨ ਬਣਾ ਕੇ ਮਨ ਫੁਲਕਾਰੀਆਂ ਦਰੀਆਂ ਹੈਨਾ ਸਾਡੀਆਂ ਚਾਦਰਾਂ ਜੋ ਸਾਡਾ ਕਲਚਰ ਅੱਜ ਜੇ ਮੈਂ ਤੁਹਾਨੂੰ ਦੱਸਾਂ ਮੁਹਾਲੀ ਏਅਰਪੋਰਟ ਦੇ ਅੰਦਰ ਇੱਕ ਸਰਕਾਰ ਦੀ ਦੁਕਾਨ ਹੈ ਜਿੱਥੇ ਫੁਲਕਾਰੀਆਂ ਜੁੱਤੀਆਂ ਤੇ ਹੋਰ ਕਲਚਰਡ ਜਿਹੜਾ ਸਾਡਾ ਮਸ਼ਹੂਰ ਸੀ ਚ ਨੇ ਉੱਥੇ ਸਭ ਤੋਂ ਵੱਧ ਵਿਕਰੀ ਉੱਥੇ ਉਸ ਦੁਕਾਨ ਦੀ ਹੈ ਕਿਉਂਕਿ ਲੋਕ ਲੈ ਕੇ ਜਾਣਾ ਚਾਹੁੰਦੇ ਪੰਜਾਬ ਨੂੰ ਅਸੀਂ ਹੁਣ ਫੁਲਕਾਰੀਆਂ ਨੂੰ ਫਰੇਮ ਵੀ ਕਰਤਾ ਤਾਂ ਕਿ ਉਹ ਘਰੇ ਜਾ ਕੇ ਲਾ ਸਕਣ ਆਪਣੇ ਡਰੈੰਗ ਰੂਮ 'ਚ ਆ ਕੇ ਤੇ ਸੋ ਇਹ ਰੋਜ਼ਗਾਰ ਦਾ ਇੱਕ ਸਾਧਨ ਜਿਹੜਾ ਜਿਹੜਾ ਕਿ ਐਂ ਪਿਆ ਸੀਗਾ ਉਹੀ ਲੇਡੀਜ਼ ਪਿੰਡਾਂ 'ਚ ਕੰਮ ਕਰਨਗੇ ਆ ਦੋ ਦੋ ਹੱਥ ਲਗਭਗ 50 ਤੋਂ 60 ਹਜ਼ਾਰ ਮਿਨੀਮਮ ਇਨਕਮ ਹੋ ਵੀ ਮੈਨੇ ਦੀ ਲੱਖ ਤੱਕ ਵੀ ਜਾ ਸਕਦੀ ਹੈ ਲੱਖ ਤੋਂ ਵੱਧ ਵੀ ਜਾ ਸਕਦੀ ਹੈ ਜਿਉਂ ਜਿਉਂ ਆਰਡਰ ਵਧੇ ਜਾਣਗੇ ਕੰਮ ਕਰਵਾਉਣਗੇ ਅਸੀਂ ਟੋਕਿੰਗ ਦੀ ਪੰਡ ਤੋਂ ਲੈ ਕੇ ਜਿਹੜਾ ਸੰਸਦ ਚ ਮੰਗੂਕੀ ਆ ਵੀ ਪੰਜਾਬ ਨੂੰ ਬਹੁਤ ਘੱਟ ਫੰਡ ਆ ਜਿਹੜਾ ਦਿੱਤਾ ਜਾਂਦਾ ਹੈ ਹਰ ਸਾਲ ਦੇਖੋ 19 ਪਲੇਅਰ ਗਏ ਨਹੀਂ ਪੰਜਾਬ ਦੇ ਠੀਕ ਹੈ ਨਾ ਤੇ ਪਰ ਹੋਰ ਸੂਬਿਆਂ ਨੂੰ ਖੇਡਾਂ ਵਾਸਤੇ ਜ਼ਿਆਦਾ ਬਜਟ ਹੈ ਜਦ ਕਿ ਮੈਡਲ ਅਸੀ ਲਏ ਕਿ ਬੀ ਮੈਡਲ ਲੈ ਕੇ ਆਏ 32 ਚ ਏਸ਼ੀਆ ਅੱਛੇ ਇਸ ਵਾਰ ਵੀ ਮੈਡਲ ਇੱਕ ਆ ਗਿਆ ਆਪਣੇ ਮੁੰਡੇ ਨੂੰ ਤੇ ਹਾਕੀ ਟੀਮ ਬਹੁਤ ਅੱਛਾ ਖੇੜਿਆ ਹਾਕੀ 11 ਚੋਂ 10 ਪੰਜਾਬ ਦੇ ਨੇ ਹਾਕੀ ਟੀਮ ਚ ਹਰਮਨਪ੍ਰੀਤ ਕੈਪਟਨ ਹੈ ਗੁਰਜੰਟਾ ਹੈ ਸ਼ਮਸ਼ੇਰ ਹੈ ਹਨਾ ਤੇ ਮਤਲਬ ਖੇਡਾਂ ਦੇ ਵਿੱਚ ਅਸੀਂ ਆਪ ਵੀ ਪਸੀ ਪ੍ਰਮੋਟ ਕਰ ਰਹੇ ਆ ਅਸੀਂ ਪਹਿਲਾਂ ਪੈਸੇ ਦਿੱਤੇ ਇਸ ਵਾਰ ਕਿ ਉਹ ਘੱਟੋ ਘੱਟ ਉਹ ਬੂਟ ਤਾਂ ਲੈ ਲਓ ਨਾ ਜਿਨ੍ਹਾਂ ਨੂੰ ਪਾ ਕੇ ਭੱਜਣਾ ਹੈ ਇੱਥੇ ਨੰਗੇ ਪੈਰੀ ਸੂਏਆਂ ਦੀ ਪਰਟੀਆਂ ਤੇ ਭੱਜੇ ਫਿਰਦੇ ਆ ਬੱਚੇ ਜਾ ਕੇ ਉੱਥੇ ਕਿਵੇਂ ਕੰਪੀਟ ਕਰਨਗੇ ਉਹਨਾਂ ਨਾਲ ਜਦੋਂ ਸ਼ੂ ਨਹੀਂ ਹੁਣ ਵੀ ਉਹਨਾਂ ਕੋਲ ਇੱਥੇ ਪ੍ਰੋਪਰ ਫਿਰ ਉਹ ਗੱਦੇ ਤਾਂ ਲਓ ਨਾ ਜਿੱਦੇ ਪ੍ਰੈਕਟਿਸ ਕਰਨੀ ਹੈ ਮਿੱਟੀ ਤੇ ਪ੍ਰੈਕਟਿਸ ਕਰਦੇ ਆ ਕੁਸ਼ਤੀ ਦੀ ਉੱਥੇ ਗੱਦਿਆਂ ਤੇ ਤੇ ਜਦੋਂ ਉੱਥੇ ਜਾਂਦੇ ਆ ਤਾਂ ਗ੍ਰਿਪ ਹੀ ਨਹੀਂ ਬਣਦੀ ਉਹ ਸੋ ਅਸੀਂ ਪਹਿਲਾਂ ਦੇ ਰਿਆਂ ਮੈਡਲ ਜਿੱਤਣ ਤੋਂ ਬਾਅਦ ਤਾਂ ਦੇਣੀ ਦੇਣੇ ਪਰ ਮੈਡਲ ਜਿੱਤਣ ਯੋਗੇ ਤਾਂ ਬਣਾ ਲਈਏ ਨਾ ਜਿੱਤਣ ਜੋਗੇ ਕਰਤਾ ਲਈਏ ਨਾ ਸੋ ਇਸ ਇਸ ਮਾਮਲੇ 'ਚ ਸਰਕਾਰ ਤੋਂ ਮੰਗ ਕਰਦਾ ਦੇਸ਼ ਦੀ ਸਰਕਾਰ ਤੋਂ ਕਿ ਪੂਰੇ ਦੇਸ਼ ਦਾ ਨਾਮ ਉੱਚਾ ਹੁੰਦਾ ਜਦੋਂ ਤਿਰੰਗਾ ਤਹਾਂ ਜਾਂਦਾ ਤੇ ਉਹ ਸਾਰਾ ਦੇਸ਼ ਨੂੰ ਮਾਣ ਹੁੰਦਾ ਪਸਾ ਪੰਜਾਬ ਸਪੋਰਟਸ ਦੀ ਹੱਬ ਹੈ ਹਾਕੀ ਦੀ ਬੌਕਸਿੰਗ ਦੀ ਫੁੱਟਬਾਲ ਦੀ ਹੈਨਾ ਗੋਲੇ ਦੇ ਵਿੱਚ ਅਸੀਂ ਫਸਟ ਆਉਨੇ ਆ ਹੈਨਾ ਸਾਡੇ ਬੱਚੇ ਹੁਣ ਨਵੇਂ ਇਵਨ ਰੋਇੰਗ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਮੁੰਡੇ ਰੋਇੰਗ ਦੇ ਵਿੱਚ ਜਿਹੜੇ ਨੇ ਉਹ ਕਮਾਲਾਂ ਕਰ ਰਹੇ ਨੇ ਸੋ ਕੋਈ ਇਦਾਂ ਦੀ ਸਪੋਰਟਸ ਹੈ ਨਹੀਂ ਪੰਜਾਬ ਦੇ ਵਿੱਚ ਜਿੱਦਜੀ ਚ ਅਸੀਂ ਮੱਲਾ ਨਾ ਮਾਰਿਆ ਹੁਣ ਤਾਂ ਸਾਡਾ ਬਜਟ ਬਣਦਾ ਬਣਦਾ ਬਜਟ ਸਾਨੂੰ ਮਿਲ ਜੀ ਅਸੀਂ ਹੋਰ ਵੀ ਦੇਸ਼ ਦੇ ਨਾਮ ਉੱਚਾ ਕਰਾਂਗੇ ਮੈਨੂੰ ਫਿਰ ਜਿਵੇਂ ਸਕੂਲਾਂ ਦੀ ਗੱਲ ਕੀਤੀ ਜਾਵੇ ਤੁਸੀਂ ਖੇਡਾਂ ਨਾਲ ਸੰਬੰਧਿਤ ਗੱਲ ਕੀਤੀ ਹੈ ਖੇਡ ਸਕੂਲਾਂ ਦੇ ਵਿੱਚ ਜਿਹੜੇ ਪੀਟੀਆਈ ਡੀਪੀਆਈ ਮਾਸਟਰ ਨੇ ਉਹਨਾਂ ਦੀ ਬੜੀ ਘਾਟ ਹੈ ਆਉਣ ਵਾਲੇ ਟੌਨਲ ਦੇ ਨਾਲ ਚ ਰੱਖਾਂਗੇ ਜੀ ਪਤਾ ਘਾਟ ਹੈ ਕੀ ਖਤਮ ਹੀ ਕਰਤਾ ਜੀ ਪੀਟੀਆਈ ਦੀ ਪੋਸਟ ਹੀ ਖਤਮ ਕਰਤੀ ਜਿਹੜੇ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਲਗਭਗ ਏਜ ਮੀਟ ਹੋ ਮੰਗੇ ਪਾ ਜਦੋਂ ਪਹਿਲਾਂ ਵੇਸਲ ਬਜਾ ਕੇ ਪੀਟੀ ਮੈਂ ਇਕੱਠੀ ਕਰ ਦਿੰਦਾ ਸਾਰਿਆਂ ਨੂੰ ਹੈ ਜੀ ਔਰ ਪੀਟੀ ਕਰਾਉਂਦੇ ਸੀ ਸਵੇਰੇ ਸਾਰਾ ਕਲਚਰ ਹੀ ਖਤਮ ਕਰਕੇ ਰੱਖਦਾ ਅਸੀਂ ਹੁਣ ਸਕੂਲ ਜਿਹੜੇ ਬਣਾ ਰਿਹਾ ਨਵੇਂ ਬਣਾ ਰਹੇ ਆਬਵੀਅਸਲੀ ਜੇ ਨਵੇਂ ਸਕੂਲ ਬਣ ਤਾਂ ਸਾਨੂੰ ਮਾਸਟਰ ਵੀ ਚਾਹੀਦੇ ਆ ਸਾਨੂੰ ਕਲਰਕ ਵੀ ਚਾਹੀਦੇ ਆ ਸਾਨੂੰ ਸਟਾਫ ਫੋਰਥ ਇੱਕ ਜੋ ਉਹ ਵੀ ਚਾਹੀਦੇ ਚਪੜਾਸੀ ਵਗੈਰਾ ਵੀ ਚਾਹੀਦੇ ਆ ਫਿਰ ਅਸੀਂ ਕੈਂਪਸ ਮੈਨੇਜਰ ਰੱਖਣ ਲੱਗੇ ਆ ਹੈਡਮਾਸਟਰ ਨੂੰ ਪੜ੍ਹਾਈ ਦੀ ਚਿੰਤਾ ਹੋਵੇ ਹੈਡਮਾਸਟਰ ਨੂੰ ਇਹ ਨਾ ਚਿੰਤਾ ਹੋਵੇ ਕਿ ਬਾਥਰੂਮ ਵਿੱਚ ਦੇ ਵਿੱਚ ਟੂਟੀਆਂ ਨਹੀਂ ਚੱਲਦੀਆਂ ਫਲਾਨਾ ਪੱਖਾ ਖਰਾਬ ਹੋ ਗਿਆ ਇਹ ਕੰਮ ਕੈਂਪਸ ਮੈਨੇਜਰ ਦਾ ਹੋਣਾ ਚਾਹੀਦਾ ਜੋ ਕਿ ਦਿੱਲੀ ਦੇ ਵਿੱਚ ਸਫਲਤਾਪੂਰਵਕ ਸਰਕਾਰੀ ਸਕੂਲਾਂ ਚੱਲ ਰਹੇ ਉਹ ਸੀ ਕਰਾਂਗੇ ਬਾਸਨ ਦਾ ਅਮਰਤਾਪੁਰ ਤਰ ਸਟੇਸ਼ਨ ਦੇ ਤਹਿਤ ਸੰਗਰੂਰ ਦਾ ਸਟੇਸ਼ਨ ਹੈ ਜਿਹੜਾ 30 ਕਰੋੜ ਦਾ ਬਜਟ ਹੈ ਪਰ ਉੱਥੇ ਜਿਹੜਾ ਜੇ ਗੱਲ ਕਰੀ 124 ਸਾਲ ਹੋ ਗਏ ਉਸ ਸਟੇਸ਼ਨ ਬਣੇ ਪਰ ਉੱਥੇ ਜੀਆਰਸੀ ਨਾਂ ਦਾ ਮਟੀਰੀਅਲ ਲਾਇਆ ਜਾ ਰਿਹਾ ਜਿਹੜਾ ਕਿ ਲੋਹੇ ਦੇ ਉੱਪਰ ਉਹਨਾਂ ਨੂੰ ਪੇਚਾਂ ਦੇ ਨਾਲ ਕੱਸ ਕੇ ਹੋ ਹੋ ਨਕਲ ਦਿੱਤੀ ਜਾ ਰਹੀ ਹੈ ਵੀ ਤਾਂ ਹੁਣ 30 ਕਰੋੜ ਦੇ ਬਜਟ ਚ ਕਿਵੇਂ ਦੇਖਦੇ ਹੋ 124 ਸਾਲ ਦੇ ਮੁਕਾਬਲੇ ਤਾਨੂੰ ਕਿੰਨਾ ਦੇਖੋ ਰੇਲਵੇ ਨਾਲ ਸੰਬੰਧਤ ਕਾਫੀ ਕੰਮ ਨੇ ਜਿਹੜੇ ਹੋਣ ਵਾਲੇ ਨੇ ਚਲੋ ਹੁਣ ਰਵਨੀਤ ਬਿੱਟੂ ਰੇਲਵੇ ਰਾਜ ਮੰਤਰੀ ਹੈ ਤੂਰੀਦਾਰ ਉਹ ਵੀ ਹੈ ਜੀ ਤੂਰੀ ਦਾ ਜਿਹੜਾ ਪੁਲ ਹੈ ਉਹ ਅੰਦਰ ਜਿਹੜਾ ਸ਼ਹਿਰ ਦੇ ਪੁਲ ਵੀ ਬਣਾਉਣੇ ਥੱਲੇ ਫਾਟਕ ਵੀ ਚੱਲਦਾ ਰੱਖਣਾ ਹੁਣ ਉਹ ਰੇਲਵੇ ਕਹਿੰਦਾ ਫਾਟਕ ਬੰਦ ਕਰੋ ਤੂੰ ਫਾਟਕ ਬੰਦ ਨਾ ਬਾਜ਼ਾਰ ਬੰਦ ਹੁੰਦਾ ਸਾਰਾ ਸੋ ਇਹ ਕਿਉਂ ਨਹੀਂ ਰੂਲ ਚੇਂਜ ਹੋ ਸਕਦਾ ਕਿ ਉੱਪਰ ਦੀ ਜਿਹੜਾ ਉਹ ਗੱਡੀਆਂ ਜਿਨ੍ਹਾਂ ਨੇ ਤੂਰੀ ਨਹੀਂ ਖੜਨਾ ਉਹ ਤਾਂ ਲੰਘ ਜਾਂ ਤੇ ਥੱਲੇ ਜਿਹਨੇ ਬਾਜ਼ਾਰ ਜਾਣਾ ਬਾਜ਼ਾਰ ਚ ਆਜਣ ਸੋ ਪਤਾ ਨਹੀਂ ਕਿਸ ਤਰ੍ਹਾਂ ਦੇ ਰੂਲ ਬਣਾ ਰੱਖ ਨੇ ਮੈਂ ਰੇਲਵੇ ਮਨਿਸਟਰ ਸਾਹਿਬ ਨੂੰ ਲਿਖਿਆ